ਜੀ। ਸਾਧ ਸੰਗਤ ਜੀ, ਇੱਕ ਛੋਟੀ ਜਿਹੀ ਬੇਨਤੀ ਕਰਨੀ ਹੈ, ਕਿਉਂਕਿ ਜ਼ਿੰਦਗੀ 'ਚ ਫਿਰ ਕਦੀ ਮੌਕਾ ਮਿਲੇ ਨਾ ਮਿਲੇ। ਇਹ ਜਿਹੜੇ ਸ਼ਬਦ ਅਸੀਂ ਤੁਹਾਡੇ ਅੱਗੇ ਇੱਥੇ ਪੜ੍ਹਦੇ ਪਏ ਹਾਂ ਨਾ, ਜੇ ਕਿਤੇ ਦਰਬਾਰ ਸਾਹਿਬ ਭੁੱਲ ਭੁਲੇਖੇ ਸ਼ਬਦ ਪੜ੍ਹਿਆ ਜਾਵੇ ਨਾ ਕਿਤੇ ਸਾਡੇ ਕੋਲੋਂ, ਤੇ ਰਾਗੀ ਦੀ ਬਦਲੀ ਹੋ ਜਾਂਦੀ ਹੈ। ਉਹਨੂੰ ਚੁੱਕ ਕੇ ਐਸੀ ਜਗ੍ਹਾ ਸੁੱਟਦੇ ਨੇ ਕਿ ਉਹਨੂੰ ਘਰ ਆਉਣਾ ਵੀ ਥੋੜ੍ਹਾ ਮੁਸ਼ਕਲ ਹੋ ਜਾਂਦਾ ਹੈ। ਤੋ ਅੱਜ ਮੈਂ ਹੁਣ ਆਪਣੀ ਭੜਾਸ ਜਿਹੜੀ ਨਾ, ਉਹ ਕੱਢ ਦੇਣੀ ਹੈ, ਕਿਉਂਕਿ ਮੈਨੂੰ ਮੌਕਾ ਮਿਲ ਗਿਆ ਹੈ। ਮਾਨਯੋਗ ਸਾਡੇ ਪ੍ਰਧਾਨ ਜੀ ਇੱਕ ਦਿਨ ਕਹਿੰਦੇ ਸਨ, ਦਰਬਾਰ ਸਾਹਿਬ ਦੇ ਵਿੱਚ ਰਾਗੀ ਸਿੰਘ ਆਪਣੀ ਮਰਜ਼ੀ ਨਾਲ ਸ਼ਬਦ ਨਹੀਂ ਪੜ੍ਹ ਸਕਦਾ। ਬਿਲਕੁਲ ਠੀਕ ਕਹਿੰਦੇ ਸਨ। ਇੱਕ ਸ਼ਬਦ ਮੈਂ ਪੜ੍ਹਦਾ ਹੁੰਦਾ ਪਹਿਲਾਂ ਪਹਿਲਾਂ, ਦੂਰੋਂ ਦੇਖ ਡੰਡੌਤ ਕਰ ਛੱਡ ਸਿੰਘਾਸਨ ਹਰ ਜੀ ਆਏ। ਹੁਣ ਇਹ ਵਾਰ ਭਾਈ ਗੁਰਦਾਸ ਦੀ ਲਿਖੀ ਹੋਈ ਹੈ ਤੇ ਅਕਸਰ ਸੰਗਤ ਨੇ ਮੰਗ ਕਰਨੀ ਤੇ ਮੈਂ ਸ਼ਬਦ ਸੁਣਾ ਦੇਣਾ। ਮੇਰੀ ਬਦਲੀ ਇਸ ਸ਼ਬਦ ਦੇ ਕਰਕੇ ਦਰਬਾਰ ਸਾਹਿਬ ਤੋਂ ਸ਼ਹੀਦਾਂ ਤੇ ਕਰ ਦਿੱਤੀ ਵੀ ਸ਼ਬਦ ਕਿਉਂ ਪੜ੍ਹਦਾ ਜੇ ਕ੍ਰਿਸ਼ਨ ਭਗਵਾਨ ਦੀ ਉਸਤਤ ਆ। ਜਗ੍ਹਾ ਜਗ੍ਹਾ ਤੇ ਬ੍ਰਹਮਾ, ਵਿਸ਼ਨੂੰ, ਮਹੇਸ਼, ਸ਼ਿਵਾ ਦੀ ਗੱਲ ਗੁਰਬਾਣੀ 'ਚ ਕੀਤੀ ਗਈ ਹੈ, ਕਿਸੇ ਕੰਟੈਕਸਟ ਦੇ ਵਿੱਚ ਕੀਤੀ ਗਈ, ਕਿਸੇ ਕਨਸੈਪਟ ਦੇ ਵਿੱਚ ਕੀਤੀ ਗਈ ਹੈ। ਕੀ ਰਾਗੀ ਸਿੰਘ ਸ਼ਬਦ ਵੀ ਨਹੀਂ ਪੜ੍ਹ ਸਕਦਾ? ਅਹੇ ਇਹ ਸ਼ਬਦ ਨਹੀਂ ਪੜ੍ਹਨਾ, ਰਾਜਨ ਕੌਣ ਤੁਮਾਰੇ ਆਵੇ। ਸਪੈਸ਼ਲੀ ਉਦੋਂ ਜਦੋਂ ਲੀਡਰ ਉਦੋਂ ਮੱਥਾ ਟੇਕਣ ਆਇਆ ਹੋਵੇ ਨਾ, ਉਦੋਂ ਬਿਲਕੁਲ ਰਾਗੀ ਦੇ ਨਾ ਸਿਰ ਦੇ ਉੱਤੇ ਤਲਵਾਰ ਲਟਕਦੀ ਹੁੰਦੀ ਦਰਬਾਰ ਸਾਹਿਬ ਦੇ ਵਿੱਚ। ਇੱਥੇ ਅਸੀਂ ਬਿਲਕੁਲ ਫ੍ਰੀ ਹਾਂ, ਜਿਹੜਾ ਮਰਜ਼ੀ ਸ਼ਬਦ ਪੜ੍ਹ ਸਕਦੇ ਹਾਂ। ਭਾਈ ਸਾਹਿਬ ਨੇ ਪੜ੍ਹੇ ਨੇ, ਇਹ ਕਿਤੇ ਦਰਬਾਰ ਸਾਹਿਬ ਪੜ੍ਹਦੇ ਨਾ ਸ਼ਬਦ, ਤੇ ਇਹਨਾਂ ਦੀ ਛੁੱਟੀ ਹੋ ਜਾਣੀ ਸੀ, ਪੁੱਛ ਲਓ ਭਾਵੇਂ। ਤਾਂ ਅੱਜ ਮੀਡੀਆ ਦੇ ਵਿੱਚ ਗੱਲ ਜਾ ਰਹੀ ਹੈ, ਮੈਂ ਓਪਨਲੀ ਇਹ ਗੱਲ ਕਹਿ ਰਿਹਾ। ਗੁਰੂ ਮਹਾਰਾਜ ਦੀ ਬਖਸ਼ਿਸ਼ ਸਦਕਾ ਤੋ ਇਹਨੂੰ ਫਰੀਡਮ ਅਸੀਂ ਨਹੀਂ ਕਹਿੰਦੇ, ਇਹਨੂੰ ਅਸੀਂ ਆਜ਼ਾਦੀ ਨਹੀਂ ਮੰਨਦੇ। ਆਜ਼ਾਦੀ ਉਹ ਹੁੰਦੀ ਬੰਦੇ ਨੂੰ ਗੱਲ ਕਰਨ ਦਾ ਪੂਰਾ ਅਧਿਕਾਰ ਹੋਵੇ, ਆਪਣਾ ਪੱਖ ਪੇਸ਼ ਕਰਨ ਦਾ ਪੂਰਾ ਅਧਿਕਾਰ ਹੋਵੇ, ਉਸ ਨੂੰ ਅਸੀਂ ਫਰੀਡਮ ਕਹਿੰਦੇ ਹਾਂ। ਅਸੀਂ 1947 ਚ ਮਿਲੀ ਹੋਈ ਫਰੀਡਮ ਨੂੰ ਫਰੀਡਮ ਨਹੀਂ ਮੰਨਦੇ। ਉਹਦੇ ਵਿੱਚ 90% ਕੁਰਬਾਨੀਆਂ ਜਿਹੜੀਆਂ ਸਿੱਖਾਂ ਦੀਆਂ ਨੇ ਔਰ ਸਿੱਖਾਂ ਨੂੰ ਉਹਨਾਂ ਦੇ ਹੱਕਾਂ ਤੋਂ ਵਾਂਝੇ ਰੱਖਿਆ ਗਿਆ ਹੈ। ਇਸ ਕੌਮ ਨੂੰ ਇੰਨਾ ਪੀੜਤ ਕੀਤਾ ਗਿਆ ਹੈ, ਇਤਨਾ ਜ਼ੁਲਮ ਕੀਤਾ ਗਿਆ ਇਸ ਕੌਮ ਦੇ ਉੱਤੇ ਕਿ ਸਦੀਆਂ ਤੱਕ ਇਹ ਲਲਕਾਰਾਂ, ਇਹ ਹਾਵਾਂ ਜਿਹੜੀਆਂ ਨੇ, ਇਹਨਾਂ ਦੇ ਕੰਨਾਂ ਤੱਕ ਪਹੁੰਚਦੀਆਂ ਰਹਿਣਗੀਆਂ।
ਔਰ ਜਿੱਥੇ ਸਾਨੂੰ ਮੌਕਾ ਮਿਲੇਗਾ, ਅਸੀਂ ਉੱਥੇ ਗੱਲ ਕਰਨੀ ਹੈ ਨਾ। ਸਾਨੂੰ ਕੀਰਤਨ ਵਿੱਚ ਮੌਕਾ ਮਿਲਦਾ ਕੀ ਹੈ ਕਿ ਆਪਣਾ ਪੱਖ ਕੀਰਤਨ ਦੇ ਵਿੱਚ ਰੱਖਣਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ, ਜਦੋਂ ਐਮਨਾਬਾਦ ਦੀ ਲੜਾਈ ਹੋਈ ਸੀ, ਬਾਬਰ ਨੇ ਸਾਰੀ ਦੁਨੀਆ ਨੂੰ ਤੰਗ ਕੀਤਾ ਸੀ, ਸਾਰੀਆਂ ਔਰਤਾਂ ਨੂੰ, ਸਾਰੇ ਬੱਚਿਆਂ ਨੂੰ ਮਾਰ ਦਿੱਤਾ ਤੇ ਉਹਨਾਂ ਨੇ ਹਾ ਦਾ ਨਾਅਰਾ ਮਾਰਿਆ ਸੀ। ਇਤਿਹਾਸ ਗਵਾਹ ਹੈ ਕਿ ਫਿਰੋਜ਼ਪੁਰ ਦੇ ਵਿੱਚ, ਮਲੇਰਕੋਟਲਾ ਦੇ ਵਿੱਚ, ਜਿੱਥੇ ਨਵਾਬ ਮਲੇਰਕੋਟਲਾ ਨੇ ਆਹ ਦਾ ਨਾਅਰਾ ਮਾਰਿਆ ਸੀ ਜਾਂ ਹਾ ਦਾ ਨਾਅਰਾ ਮਾਰਿਆ ਸੀ, ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਵੀ ਹਾ ਦਾ ਨਾਅਰਾ ਮਾਰਿਆ ਸੀ। ਜਿਹੜੇ ਚਾਰ ਸ਼ਬਦ ਆਉਂਦੇ ਨੇ ਬਾਬਰ ਬਾਣੀ ਵਿੱਚ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੇ ਜਿਨ ਕੇ ਬੰਕੇ ਘਰੀ ਨਾ ਆਇਆ, ਜਿਨ ਸਿਰ ਸੋਹਣ ਪੱਟੀਆਂ ਮੰਗੀ ਪਾਏ ਸੰਧੂਰ, ਸੇ ਸਿਰ ਕਾਤੀ ਮੁੰਨੀਅਨ ਗਲ ਵਿੱਚ ਆਵੇ ਧੂਰ, ਮਹਿਲਾਂ ਅੰਦਰ ਹੁੰਦੀਆਂ ਹੁਣ ਬਹਿਣ ਨਾ ਮਿਲਣ ਹਦੂਰ। ਜਿਹੜੀਆਂ ਰਾਣੀਆਂ ਮਹਿਲਾਂ ਦੇ ਵਿੱਚ ਰਹਿੰਦੀਆਂ ਸਨ, ਉਹਨਾਂ ਨੂੰ ਮਹਿਲਾਂ ਦੇ ਲਾਗੇ ਜਾਣ ਦਾ ਹੁਕਮ ਨਹੀਂ ਹੁਣ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇਹ ਆਵਾਜ਼ ਉਦੋਂ ਬੁਲੰਦ ਕੀਤੀ ਸੀ ਕਿ ਹੇ ਬਾਬਰ, ਤੂੰ ਬਾਬਰ ਨਹੀਂ, ਤੂੰ ਜਾਬਰ ਹੈ। ਉਹ ਕੀਰਤਨ ਜਾਣਦੇ ਸਨ, ਉਹਨਾਂ ਨੇ ਕੀਰਤਨ ਦੇ ਰੂਪ ਦੇ ਵਿੱਚ ਬਾਣੀ ਦਰਜ ਕਰ ਦਿੱਤੀ। ਤੇ ਅਸੀਂ ਉਹਨਾਂ ਦੇ ਸੇਵਕ ਹੋਣ ਦੇ ਨਾਤੇ ਇਸ ਮਾਹੌਲ ਨੂੰ ਮੱਦੇਨਜ਼ਰ ਰੱਖਦੇ ਕੀ ਬਾਣੀ ਨਹੀਂ ਪੜ੍ਹ ਸਕਦੇ? ਅਸੀਂ ਪੜ੍ਹਾਂਗੇ, ਜ਼ਰੂਰ ਪੜ੍ਹਾਂਗੇ। ਲਓ ਆਓ ਸ਼ਬਦ ਸਰਵਣ ਕਰੋ। ਜਿਹੜਾ ਸ਼ਬਦ ਸਾਨੂੰ ਬੈਨ ਨੇ, ਉਹ ਸਾਰੇ ਸ਼ਬਦ ਮੈਂ ਪੜ੍ਹਨ ਲੱਗਾ ਇੱਥੇ। ਤਾਂ ਮੈਂ ਇਹਨਾਂ ਦੇ ਕੋਲੋਂ ਪਹਿਲਾਂ ਹੀ ਆਗਿਆ ਮੰਗ ਲਈ ਸੀ, ਮੈਂ ਕਿਹਾ 2 ਮਿੰਟ ਮੈਂ ਬੋਲਣਾ ਜੇ, ਮੈਨੂੰ ਰੋਕਣਾ ਨਹੀਂ ਜੇ, ਕਿਉਂਕਿ ਮੇਰੇ ਅੰਦਰ ਦਾ ਵਲਵਲਾ ਹੈ, ਤਾਂ ਮੈਂ ਕੱਢਣਾ ਹੀ ਕੱਢਣਾ ਹੈ। ਤਾਂ ਮੈਂ ਆਪਣੀ ਗੱਲ ਕਰ ਦਿੱਤੀ ਹੈ, ਹੁਣ ਇਹਦਾ ਜੋ ਵੀ ਰਿਜ਼ਲਟ ਹੋਏ ਤੇ ਦੇਖਿਆ ਜਾਏਗਾ। ਕੌਣ ਤੁਮਾਰੇ ਆਵੇ ਰਾਜਨ, ਕੌਣ ਤੁਮਾਰੇ ਆਵੇ।